ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਲੋ ਵੀ ਮਿੱਤਰੋ, ਅੱਜ ਆਪਾਂ ਆਏ ਸੀਗੇ ਦਰਸ਼ਨ ਕਰਨ ਬਾਬਾ ਜੀ ਦੇ, ਮੱਥਾ ਟੇਕਣ ਤੇ ਮਾੜਵਾੜਾ ਬਾਬਾ ਜੀ ਤੇ ਸਾਡੇ ਪਿੰਡ ਦੇ ਵੱਡ ਵਡੇਰੇ ਨੇ। ਤੇ ਆਪਾਂ ਕਰਦੇ ਹਾਂ ਜੀ ਗੱਲਬਾਤ ਤੇ ਨਾਲੇ ਤੁਹਾਨੂੰ ਕਰਾਉਂਦੇ ਹਾਂ ਜੀ ਬਾਬਾ ਜੀ ਦੇ ਦਰਸ਼ਨ। ਤੇ ਲੋ ਵੀ ਸੱਜਣੋ, ਇਹ ਜਿਹੜੇ ਆਪਾਂ ਨੇ ਦਰਖਤ ਲਾਏ ਨੇ, ਇਹ ਵੀ ਯਾਨੀ ਕਿ ਪਾਮ 'ਚ ਹੀ ਆਉਂਦੇ ਨੇ, 500 ਵੈਰਾਈਟੀ ਆ ਕਹਿੰਦੇ ਪਾਮ ਦੀ। ਤੇ ਸੱਜਣੋ, ਇਹ ਦੇਖੋ, ਜੇ ਇਹ ਆਪਾਂ ਅੰਦਰ ਵੀ ਤੁਹਾਨੂੰ ਮੈਂ ਦਿਖਾਉਣਾ, ਜਿਵੇਂ ਆਪਾਂ ਜੇ ਲਵੇ ਲਵੇ ਲਾ ਦਿੰਦੇ ਹਾਂ, ਜਿਵੇਂ ਇਹਨਾਂ ਨੂੰ ਜੇ ਆਪਾਂ ਪ੍ਰੋਪਰ ਤੌਰ ਤੋਂ ਇੱਥੋਂ ਕਟਿੰਗ ਹੋਈ ਜਾਵੇ ਤੇ ਇਹ ਪੂਰੀ ਇੱਕ ਟਾਈਪ ਦੀ, ਜਿਵੇਂ ਆਪਾਂ ਕਹਿ ਦਈਏ ਵੀ ਕੰਧ ਜਾਂ ਦੀਵਾਰ ਇੱਦਾਂ ਬਣ ਜਾਂਦੀ ਹੈ ਸੱਜਣੋ। ਤੇ ਇਹ ਸਾਰੀਆਂ ਵੈਰਾਈਟੀਆਂ ਪਾਮ 'ਚ ਹੀ ਆਉਂਦੀਆਂ ਨੇ ਜੀ। ਇਹਨਾਂ ਨੂੰ ਤਕਰੀਬਨ ਲਾਇਆਂ ਨੂੰ ਤੁਸੀਂ ਮੰਨ ਕੇ ਚੱਲੋ 6-7 ਸਾਲ ਦੇ ਕਰੀਬ ਹੋ ਗਿਆ ਤੇ ਹਜੇ ਥੋੜ੍ਹੀ ਜਿਹੀ ਇਹਨਾਂ ਦੀ ਕਟਿੰਗ ਰਹਿੰਦੀ ਆ। ਤੇ ਕਟਿੰਗ ਹੁਣ ਆਪਣੇ ਮੁੰਡੇ ਲੱਗੇ ਹੋਏ ਨੇ ਜੀ ਅੰਦਰ ਸਫਾਈਆਂ ਕਰਨ ਆਪਣੇ ਸਾਰੇ ਬੱਚੇ। ਤੇ ਬਾਕੀ ਹੁਣ ਇਹਨਾਂ ਦੀ ਕਟਿੰਗ ਕੁਟਿੰਗ ਕਰਨਗੇ ਜੀ। ਤੇ ਕੁਛ ਦੀਵਾਲੀ ਕਰਕੇ ਹੈ ਨਾ ਸਫਾਈਆਂ ਕਰ ਰਹੇ ਨੇ, ਡੈਕੋਰੇਸ਼ਨ ਕਰ ਰਹੀ ਹੈ ਬਾਬਾ ਜੀ ਦੇ ਆਪਣੇ ਮੁੰਡੇ ਲੱਗੇ ਹੋਏ ਨੇ। ਤੇ ਸੱਜਣੋ, ਇਹ ਦੇਖੋ ਜੀ, ਇੱਕ ਇਹ ਲਾਏ ਸੀਗੇ ਆਪਾਂ ਨੇ 6-7 ਸਾਲ ਪੁਰਾਣੇ। ਇੱਕ ਪਹਿਲਾਂ ਸਾਨੂੰ ਇਹ ਸੀਗਾ ਵੀ ਜਿਵੇਂ ਯਾਰ ਆਪਾਂ ਨੇ ਵੀ ਇੱਥੇ ਦਰਖਤ ਲਾਤੇ ਮਿੱਤਰੋ, ਵੀ ਇਹਨਾਂ ਨੂੰ ਪਾਣੀ ਦਾ ਔਖਾ ਹੋ ਜਾਣਾ ਹੈ ਨਾ। ਸੱਜਣੋ, ਇੱਕ ਵਾਰੀ ਜਦੋਂ ਇਹ ਚੱਲ ਗਏ, ਇਹਨਾਂ ਨੂੰ ਬਹੁਤੇ ਪਾਣੀ ਦੀ ਤੁਹਾਨੂੰ ਪਤਾ ਹੀ ਹੈ ਜ਼ਰੂਰਤ ਨਹੀਂ ਹੁੰਦੀ। ਤੇ ਲੋ ਜੀ, ਇਹ ਵੀ ਆਪਾਂ ਸਾਰੇ ਇਕੱਠੇ ਹੀ ਲਾਏ ਸੀਗੇ, ਜਿਵੇਂ ਆਹ ਹੋ ਗਿਆ, ਇਹ ਵੀ ਪਾਮ ਹੀ ਆ ਨਾ, ਇਹ ਬੋਤਲ ਪਾਮ ਦੇ ਵਿੱਚ ਹੀ ਆ ਜਾਂਦਾ। ਤੇ ਇਹ ਦੇਖੋ ਸੱਜਣੋ, ਦੇਖੋ ਲੈ ਹੈ ਕਿਆ ਗੱਲਬਾਤ ਆ, ਕਿੰਨੇ ਸੋਹਣੇ ਦਰਖਤ ਲੱਗਦੇ ਨੇ ਮਿੱਤਰੋ ਇਹ। ਤੇ ਇਹ ਜੀ ਜੇ ਆਪਾਂ ਗੱਲ ਕਰੀਏ, ਜਿਹੜਾ ਆਪਣਾ ਬਾਬਾ ਜੀ ਦਾ ਸਥਾਨ ਆ, ਸਾਡੇ ਪਿੰਡ ਦੇ ਵਿੱਚ ਆ ਕੇ ਜਦੋਂ ਆਪਾਂ ਛਲੇੜੀ ਵੱਲ ਨੂੰ ਜਾਂਦੇ ਹਾਂ ਤਾਂ ਰਸਤੇ 'ਚੋਂ ਇੱਕ ਥੋੜ੍ਹਾ ਸੋਢੀ ਕਰਿਆਨਾ ਸਟੋਰ ਦੇ ਮੂਹਰੇ ਨੂੰ ਜੀ ਰਸਤਾ ਨਿਕਲਦਾ ਤੇ ਉਹ 'ਤੇ ਗਾਹਾਂ ਜਾ ਕੇ ਥੋੜ੍ਹੀ ਅੱਗੇ ਸ਼ਮਸ਼ਾਨ ਘਾਟ ਦੇ ਬਿਲਕੁਲ ਵਿੱਚ ਹੀ ਪੈਂਦਾ ਤਕਰੀਬਨ। ਤੇ ਸੱਜਣੋ, ਇਹ ਦੇਖੋ ਜੀ ਇੱਥੋਂ, ਤੇ ਇਹ ਆਪਾਂ ਨੇ ਉਸ ਟਾਈਮ ਹੀ ਘਾਹ ਲਾਇਆ ਸੀਗਾ ਜੀ। ਹੁਣ ਇਹ ਘਾਹ ਥੋੜ੍ਹਾ ਜਿਹਾ ਖਰਾਬ ਹੋ ਗਿਆ, ਕਿਉਂਕਿ ਹੁਣ ਇਹਦੀ ਵੈਰਾਈਟੀ ਹੁਣ ਦੁਬਾਰਾ ਚੇਂਜ ਕਰਕੇ ਕੋਈ ਹੋਰ ਲਾਉਣੀ ਪੈਣੀ ਆ। ਤੇ ਹੁਣ ਆਪਾਂ ਨੇ ਦੇਖੋ ਜੀ, ਇੱਕ ਇਹ ਦਰਖਤ, ਇਹ ਸ਼ਾਇਦ ਮੈਂ ਇਹਦਾ ਨਾਂ ਭੁੱਲਦਾ, ਸ਼ਾਇਦ ਸੱਤਪਤੀਆ ਹੋ ਸਕਦਾ ਜਾਂ ਕੁਛ ਹੋਰ ਆ, ਹੁਣ ਪ੍ਰੋਪਰ ਮੈਨੂੰ ਇਹ ਦਰਖਤ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਸੱਜਣੋ। ਤੇ ਇਹ ਦੇਖੋ ਜੀ, ਇਹ ਵੀ ਇਹ ਸਾਰਾ ਪਾਮ ਜਿਹੜਾ ਇਹ ਦਰਖਤ ਆ, ਦੇਖੋ ਇਹ ਸਭ ਤੋਂ ਵੱਧ ਇਹਦੀ ਗਰੋਥ ਹੋਈ ਹੈ। ਇਹ ਸਾਰੇ ਇਕੱਠੇ ਹੀ ਲੱਗੇ ਹੋਏ ਨੇ, ਜਿਵੇਂ ਹੈ ਨਾ, ਜਿਵੇਂ ਤੁਹਾਨੂੰ ਆਹ ਪਾਮ ਦਿਖਾਇਆ ਤੇ ਇਹ ਪਾਮ ਹੈ ਨਾ, ਤੇ ਇਹ ਸਾਰੇ ਇਕੱਠੇ ਹੀ ਲੱਗੇ ਹੋਏ ਨੇ ਸੱਜਣੋ। ਤੇ ਉਦੋਂ ਬਾਅਦ ਦੇਖੋ ਜਿਹੜੇ ਹੁਣ ਇੱਥੇ ਪਤਾ ਨਹੀਂ ਗਰੋਥ ਜ਼ਿਆਦਾ ਇੱਥੇ, ਜਿਵੇਂ ਆਪਾਂ ਪਹਿਲਾਂ ਕਿਹਾ ਸੀ ਵੀ ਪਾਣੀ ਦੀ ਐਡੀ ਜ਼ਰੂਰਤ ਨਹੀਂ ਹੁੰਦੀ, ਪਰ ਜੇ ਆਪਾਂ ਦੇਖਿਆ ਜਾਈਏ ਸੱਜਣੋ, ਇੱਥੇ ਇਹਨਾਂ ਨੂੰ ਆਪਾਂ ਪਾਣੀ ਲਾਉਂਦੇ ਰਹੇ ਹੈ ਨਾ, ਤਾਂ ਕਰਕੇ ਇਹਨਾਂ ਦੀ ਤੁਸੀਂ ਗਰੋਥ ਚੈੱਕ ਕਰੋ। ਵੈਸੇ ਫਰਕ ਤਾਂ ਹੁੰਦੀ ਹੈ ਜੀ ਪਾਣੀ ਦਾ। ਤੇ ਦੇਖੋ, ਇੱਥੋਂ ਆਪਾਂ ਨੂੰ ਪਤਾ ਲੱਗਦਾ ਵੀ ਪਾਣੀ ਦੀ ਬਿਲਕੁਲ ਜ਼ਰੂਰਤ ਆ। ਦੇਖੋ ਤਾਂ ਜੀ, ਜਿਵੇਂ ਹੁਣ ਗਰਮੀ ਆ, ਉਹ ਗਰਮੀ ਵਿਚਾਰੇ ਉੱਥੇ ਚਲੋ ਹੁਣ ਉਹਨਾਂ ਨੂੰ ਪਾਣੀ ਪੂਣੀ ਘੱਟ ਆਉਂਦਾ ਤੇ ਇਹਨਾਂ ਨੂੰ ਜਿਵੇਂ ਪਾਣੀ ਆਉਂਦਾ, ਦੇਖੋ ਤਾਂ ਸਹੀ ਇਹਨਾਂ ਦੀ ਗਰੋਥ ਜੀ। ਇਹ ਸੇਮ ਹੀ ਵੈਰਾਈਟੀ ਉਹੀ ਹੈਜ ਜੇ ਦੀ, ਜਾਣੀ ਕਿ ਜੇ ਆਪਾਂ ਸਿੰਪਲ ਭਾਸ਼ਾ 'ਚ ਹੈਜ ਕਹਿ ਦਈਏ ਤਾਂ ਆਉਂਦੇ ਤਾਂ ਵੈਸੇ ਪਾਮ ਹੀ ਆ ਇਹ। ਤੇ ਦੇਖੋ ਜੀ, ਉੱਤੇ ਜਾ ਕੇ ਹਨਾ ਐਨ ਬਿਲਕੁਲ ਜੇ ਆਪਾਂ ਇਹਨਾਂ ਦੀ ਐਨ ਪ੍ਰੋਪਰ ਤੌਰ ਤੇ ਕਟਿੰਗ ਕਰੀ ਜਾਈਏ ਤਾਂ ਇਹ ਪੂਰੀ ਐਨ ਇੱਕ ਤਰ੍ਹਾਂ ਦੀ ਦੀਵਾਰ ਹੀ ਬਣ ਜਾਂਦੀ ਆ ਸੱਜਣੋ। ਤੇ ਆਹ ਲੋ ਜੀ, ਤੇ ਇੱਥੇ ਆਪਣੇ ਬਈ ਜਦੋਂ ਆਪਾਂ ਕਹਿ ਦਈਏ ਵੀ ਲੰਗਰ ਹੁੰਦਾ ਹਰੇਕ ਸਾਲ ਪੜਬਾਂ ਨੂੰ, ਪੜਬ ਨੂੰ ਆਪਣੇ ਇੱਥੇ ਲੰਗਰ ਹੁੰਦਾ, ਜਿਵੇਂ ਜਾਂ ਮਾਰਚ 'ਚ ਜਾਂ ਆਪਾਂ ਕਹਿ ਦਿਓ ਜੀ ਫਰਵਰੀ ਦੇ ਵਿੱਚ ਲਾ ਲਓ ਹਨਾ, ਜਿਵੇਂ ਵੀ ਚਲੋ ਆਪਣੇ ਪਿੰਡ ਦੇ ਜਾਂ ਆਪਣੇ ਮੈਨੇਜਮੈਂਟ ਜਿਵੇਂ ਵੀ ਉਹ ਕਰਦੀ ਆ। ਤੇ ਸੱਜਣੋ, ਆਪਾਂ ਜੇ ਗੱਲਬਾਤ ਹੁਣ ਇੱਦਾਂ, ਤੇ ਸੱਜਣੋ ਗੱਲਬਾਤ ਐਵੇਂ ਆ, ਜਿਵੇਂ ਮੰਨ ਲਓ ਆਪਾਂ ਸਾਡੇ ਜਿਵੇਂ ਹੁਣ ਮੰਨ ਲਓ ਜਿਵੇਂ ਸਾਡਾ ਗੋਤ ਨਾਗਰਾ ਹੈ ਹਨਾ ਸੱਜਣੋ, ਤੇ ਆਪਾਂ ਜਿੰਨਾ ਚਿਰ ਜੀ ਆਪਣੀ ਕੋਈ ਮੱਝ ਮੰਨ ਲਓ ਸੂੰਦੀ ਆ ਹਨਾ, ਮੱਝ ਨੇ ਬੱਚਾ ਦਿੱਤਾ, ਜਿੰਨਾ ਚਿਰ ਜੀ ਆਪਾਂ ਉਹਦਾ ਆਪਣੀ ਜਾਣੀ ਕਿ ਸੁੱਚ ਕਹਿ ਦਿੰਦੇ ਹਾਂ ਸਾਡੇ ਵੀ ਸੁੱਚ ਨਹੀਂ ਖੋਲ੍ਹਦੇ, ਜਾਣੀ ਕਿ ਆਪਾਂ ਵਿੱਚ ਕੋਈ ਹਰੇਕ ਆਪਣੀ ਭਾਸ਼ਾ ਨਾ ਕੋਈ ਜਿਵੇਂ ਅਸੀਂ ਕਹਿ ਦਿੰਦੇ ਵੀ ਜਿੰਨਾ ਚਿਰ ਸੁੱਚ ਨਹੀਂ ਖੋਲ੍ਹਦੀ, ਓਨਾ ਚਿਰ ਵੀ ਆਪਾਂ ਕਿਸੇ ਨੂੰ ਹੋਰ ਨੂੰ ਆਪਣਾ ਉਹਦਾ ਦੁੱਧ ਨਹੀਂ ਪਿਲਾ ਸਕਦੇ ਹੁੰਦੇ ਹਨਾ। ਜਿਵੇਂ ਮੰਨ ਲਓ ਜੇ ਆਪਾਂ ਦੁੱਧ ਉਹਨੂੰ ਪਿਲਾ ਸਕਦੇ ਹਾਂ ਵੀ ਜਿਵੇਂ ਆਪਾਂ ਕਹਿ ਦਈਏ ਵੀ ਜੋ ਆਪਣੇ ਘਰ ਦੀ ਧੀ ਆ, ਜੇ ਚਾਹੇ ਉਹ ਵਿਆਹੀ ਵੀ ਹੋਵੇ ਹਨਾ, ਧੀ ਦੇ ਨਾਲ ਜੋ ਉਹਦਾ ਘਰ ਵਾਲਾ ਹੈ, ਜਿਵੇਂ ਆਪਾਂ ਘਰ ਦਾ ਜਮਾਈ ਕਹਿ ਲਈਏ, ਉਹਨਾਂ ਨੂੰ ਆਪਾਂ ਦੁੱਧ ਪਿਲਾ ਸਕਦੇ ਹਾਂ। ਤੇ ਅਦਰਵਾਈਜ਼ ਹੋਰ ਨੂੰ ਨਹੀਂ ਕਿਸੇ ਨੂੰ, ਜਾਂ ਆਪਾਂ ਆਪਣੇ ਗੋਤ ਦੇ ਵਿੱਚ ਹੀ ਪਿਲਾ ਸਕਦੇ ਹਾਂ। ਜਿੰਨਾ ਚਿਰ ਆਪਾਂ ਇੱਥੇ ਬਾਬਾ ਜੀ ਦੇ ਮੱਥਾ ਨਹੀਂ ਟਿਕਦਾ ਹੈਗਾ, ਉੱਥੋਂ ਉਹਦਾ ਆਪਣਾ ਘੀ ਬਣਦਾ, ਜਦੋਂ ਮੱਖਣ 'ਚੋਂ ਘੀ ਬਣ ਕੇ ਤਾਂ ਇੱਥੇ ਬਾਬਾ ਜੀ ਦੇ ਆਪਾਂ ਨੂੰ ਮੱਥਾ ਟੇਕਣਾ ਪੈਂਦਾ। ਤਾਂ ਉਦੋਂ ਬਾਅਦ ਫਿਰ ਆਪਾਂ ਜੋ ਵੀ ਆਪਣਾ ਜਿਹੜਾ ਉਹਦਾ ਦੁੱਧ ਆ, ਫਿਰ ਚਾਹੇ ਆਪਾਂ ਵੇਚ ਸਕਦੇ ਹਾਂ ਜਾਂ ਆਪਾਂ ਕਿਸੇ ਨੂੰ ਵੀ ਦੇ ਸਕਦੇ ਹਾਂ ਸੱਜਣੋ। ਤੇ ਮੈਂ ਤੁਹਾਨੂੰ ਦਿਖਾਉਣਾ, ਅੰਦਰ ਦਰਸ਼ਨ ਕਰਾਉਣਾ ਬਾਬਾ ਜੀ ਦੇ। ਤੇ ਆਪਣੇ ਮੁੰਡੇ ਦੇਖੋ ਸਾਰੇ ਸੇਵਾਦਾਰ ਲੱਗੇ ਹੋਏ ਨੇ, ਬੱਚੇ ਆਪਣੇ ਅੰਦਰ ਸਫਾਈਆਂ ਸਫੂਈਆਂ ਲੱਗੇ ਹੋਏ ਨੇ ਕਰਨ, ਕਹਿੰਦੇ ਡੈਕੋਰੇਸ਼ਨ ਕਰਨੀ ਆ। ਮਾ ਜੀ ਬਿਲਕੁਲ ਤੁਹਾਡੀ ਸਰਧਾ ਵੀ ਜੀ ਕਰ ਸਕਦੇ ਹੋ ਜੀ ਸੱਜਣੋ। ਤੇ ਇਹ ਅੰਦਰ ਸਾਰੀਆਂ ਸਫਾਈਆਂ ਚੱਲੀਆਂ ਜਾ ਰਹੀਆਂ ਨੇ। ਤੇ ਲੋ ਜੀ ਕਰੋ ਦਰਸ਼ਨ ਜੀ, ਇਹ ਆਪਣੇ ਬਾਬਾ ਮੜ੍ਹ ਵਾਲੇ ਨੇ ਜੀ। ਤੇ ਦੇਖੋ ਇਹ ਸਾਰੇ ਆਪਣਾ ਸੇਵਾਦਾਰ ਲੱਗੇ ਹੋਏ ਨੇ ਤੇ ਇੱਧਰ ਬਾਬਾ ਜੀ ਦੇ ਵਸਤਰ ਪਏ ਨੇ ਤੇ ਆਹ ਗੁਰਲਾਲ ਤੇ ਸਭ। ਤੇ ਪੁੱਤ ਆਂਡੀਆਂ ਵੀ ਲਾਉਂਗੇ ਅੰਦਰ? ਅੱਛਾ, ਓਕੇ, ਓਕੇ, ਓਕੇ। ਅੱਛਾ, ਅੱਛਾ। ਤੇ ਭਾਈ ਇਹ ਮੁੰਡਾ ਆਪਣਾ ਬੱਚਾ ਗੁਰਲਾਲ ਤੇ ਤੇ ਉਹ ਆਪਣਾ ਸੁਖਰਾਜ ਸਿੰਘ ਤੇ ਇਹ ਆਪਣਾ ਸਿੰਮੂ ਤੇ ਉਹ ਵੀ ਉਹ ਮੁੰਡਾ ਸਿਮਰਨ।
ਸਤਿ ਸ਼੍ਰੀ ਅਕਾਲ ਜੀ।
ਤੇ ਲੋ ਜੀ, ਤੁਸੀਂ ਕਰੋ ਬਾਬਾ ਜੀ ਦੇ ਦਰਸ਼ਨ।
ਹਾਂਜੀ ਸੱਜਣੋ, ਜਿਵੇਂ ਜੀ ਆਪਾਂ ਗੱਲ ਕਰੀਏ ਵੀ ਸਾਡੇ ਜਿਹੜੇ ਬਜ਼ੁਰਗ ਨੇ ਹਨਾ, ਸਾਡੇ ਬਜ਼ੁਰਗਾਂ ਨੇ ਸਾਨੂੰ ਦੱਸਿਆ ਹੋਇਆ ਵੀ ਜਿਵੇਂ ਜਿਹੜੇ ਬਾਬਾ ਜੀ ਦਾ ਇਤਿਹਾਸ ਹਨਾ, ਵੀ ਪੁਰਾਣੇ ਟਾਈਮਾਂ ਦੇ ਵਿੱਚ ਮੰਨ ਲਓ ਹਨਾ ਬਾਬਾ ਜੀ ਵੀ ਜਿਵੇਂ ਆਪਾਂ ਡੰਗਰ ਕਹਿੰਦੇ ਹੁੰਦੇ ਸੀ, ਬਾਬਾ ਜੀ ਹੋਣੀ ਚਾਰਦੇ ਹੁੰਦੇ ਸੀ। ਤੇ ਇੱਥੋਂ ਸੱਜਣੋ ਜਦੋਂ ਸਾਡੇ ਪਿੰਡ ਤੋਂ ਆਪਾਂ ਐਂਟਰ ਹੁੰਦੇ ਹਾਂ, ਜਦੋਂ ਬਸੰਤਪੁਰੇ ਵੱਲੋਂ ਆਉਂਦੇ ਹਾਂ, ਤਾਂ ਉੱਥੇ ਸੂਏ ਤੇ ਨਾ ਇੱਕ ਬਾਬਿਆਂ ਦਾ ਥੋੜ੍ਹਾ ਸਥਾਨ ਬਣਿਆ ਹੋਇਆ, ਯਾਨੀ ਕਿ ਉਹ ਹੁਣ 2-4 ਕੁ ਸਾਲਾਂ ਤੋਂ ਬਣਾਇਆ ਸੀ। ਤੇ ਉੱਥੇ ਕਹਿੰਦੇ ਵੀ ਸਾਡੇ ਬਜ਼ੁਰਗ ਦਾਦੇ ਨੀ ਬਾਬਾ ਜੀ ਉੱਥੇ ਜਦੋਂ ਮੱਝਾਂ ਚਾਰਦੇ ਹੁੰਦੇ ਸੀ ਤਾਂ ਬਸ ਪਰਮਾਤਮਾ ਨਾਲ ਉਹਨਾਂ ਦੀ ਲਿਵ ਲੱਗ ਜਾਂਦੀ ਹੁੰਦੀ ਸੀ। ਉਸ ਟਾਈਮ ਕਹਿੰਦੇ ਬਾਬਾ ਜੀ ਵੀ ਜਾਣੀ ਕਿ ਹੁੱਕਾ ਪੀਂਦੇ ਹੁੰਦੇ ਸੀਗੇ ਵੀ ਬਾਬਾ ਜੀ ਚੋਰ ਉਸ ਟਾਈਮ ਕਹਿੰਦੇ ਚੋਰ ਆਇਆ ਕਰਨ ਮੱਝਾਂ ਮੁੱਝਾਂ ਚੋਰੀ ਕਰਨ ਵਾਸਤੇ, ਕਿਉਂਕਿ ਬਾਬਾ ਜੀ ਕਹਿੰਦੇ ਜਦੋਂ ਪਰਮਾਤਮਾ ਦੀ ਲੀਨ, ਉਹ ਭਗਤੀ 'ਚ ਲੀਨ ਹੁੰਦੇ ਸੀਗੇ ਤਾਂ ਨੱਕ ਦੇ ਵਿੱਚ ਹੁੱਕੇ ਦੀ ਨਾਲੀ ਫਸਾ ਲੈਂਦੇ ਹੁੰਦੇ ਸੀ। ਤਾਂ ਬਾਈ ਕਹਿੰਦੇ ਵੀ ਉਹ ਆਉਂਦੇ ਸੀਗੇ, ਉਹਨਾਂ ਚੋਰਾਂ ਨੇ ਦੇਖਿਆ ਵੀ ਯਾਰ ਮੱਝਾਂ ਬੜੀਆਂ ਵਧੀਆ ਨੇ, ਇਹਨਾਂ ਵੀ ਚੋਰੀ ਕਰਾਂਗੇ। ਕਹਿੰਦੇ ਜਦੋਂ ਉਹਨਾਂ ਨੇ ਕੋਲ ਆ ਕੇ ਦੇਖਣਾ, ਹੁੱਕਾ ਕਰਿਆ ਕਰੇ ਗੁੜ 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 ਗੁੜ। ਉਸ ਟਾਈਮ ਤੁਹਾਨੂੰ ਪਤਾ ਜੰਗਲ ਬੇਲੇ ਹੁੰਦੇ ਸੀ ਉਦੋਂ, ਕਿਹੜਾ ਕਿ ਨੇ ਵੀ ਉਹ ਹੁੰਦੇ ਹੋਣੇ ਵੀ ਆਪਣੇ ਪੱਧਰ ਖੇਤ। ਤੇ ਕਹਿੰਦੇ ਫਿਰ ਉਹਨਾਂ ਨੇ ਨਾ ਬਈ ਚੋਰਾਂ ਨੇ ਭੇਸ ਬਦਲ ਕੇ ਕਿਤੇ ਬਾਬਾ ਜੀ ਦੇ ਮਾਤਾ ਜੀ ਕੋਲ ਗਏ ਤੇ ਉਹਨਾਂ ਨੂੰ ਆਪਣਾ ਪੁੱਛਿਆ ਵੀ ਉਹ ਸੌਂਦੇ ਕਿਹੜੇ ਟਾਈਮ ਨੇ। ਤਾਂ ਆਪਣਾ ਮਾਤਾ ਜੀ ਨੇ ਦੱਸਿਆ, ਕਹਿੰਦੇ ਵੀ ਉਹ ਤਾਂ ਤਕਰੀਬਨ ਸੁੱਤੇ ਹੀ ਰਹਿੰਦੇ ਨੇ, ਹਨਾ। ਤਾਂ ਭਾਈ ਉਸ ਟਾਈਮ ਫਿਰ ਚੋਰਾਂ ਨਾਲ ਨੇ ਉੱਥੇ ਲੜਾਈ ਆਪਣਾ ਕਿਆ ਨਾਮ ਆ, ਮੱਝਾਂ ਚੋਰੀ ਕਰਨ ਦੀ ਕੋਸ਼ਿਸ਼ ਕਰੀ ਨੂੰ ਬਾਬਾ ਜੀ ਹੋਣੀ ਕਿਤੇ ਜਾਗ ਗਏ, ਤਾਂ ਉੱਥੇ ਚੋਰਾਂ ਨਾਲ ਥੋੜ੍ਹੀ ਬਹੁਤੀ ਹੱਥੋਂ ਪਾਈ ਬਾਬਾ ਜੀ ਪਤਾ ਨਹੀਂ ਵੀ ਜਿੰਨੀ ਵੀ ਹੋਈ, ਵੀ ਜਿੰਨਾ ਕੁ ਸਾਨੂੰ ਪਤਾ ਤੇ ਆਪਦਾ। ਕਹਿੰਦੇ ਵੀ ਉਸ ਟਾਈਮ ਬਾਬਾ ਜੀ ਦੀ ਜਾਣੀ ਕਿ ਉੱਥੇ ਲੜਦਿਆਂ ਦੀ ਕਿਤੇ ਵੀ ਕੋਈ ਸ਼ਾਇਦ ਗਰਦਨ ਸ਼ਾਇਦ ਅਲੱਗ ਹੋ ਗਈ ਸੀ, ਤਾਂ ਧੜ, ਤਾਂ ਕਹਿੰਦੇ ਗਰਦਨ ਅਲੱਗ ਹੋ ਗਈ ਸੀ, ਤਾਂ ਜਿਹੜੀ ਬਾਬਾ ਜੀ ਦੀ ਗਰਦਨ ਸੀਗੀ ਕਹਿੰਦੇ ਵੀ ਉੱਥੇ ਜਾਣੀ ਕਿ ਉਹ ਹੋ ਗਈ ਸੀ ਤੇ ਬਾਬਾ ਜੀ ਦਾ ਧੜ ਕਹਿੰਦੇ ਚੋਰਾਂ ਦੇ ਪਿੱਛੇ ਇੱਥੇ ਆ ਕੇ ਠੰਡਾ ਹੋਇਆ ਸੀ। ਤਾਂ ਇੱਥੇ ਬਾਈ ਆਪਣਾ ਸਥਾਨ ਬਣਾਇਆ ਹੋਇਆ ਬਾਬਾ ਜੀ ਦਾ। ਤੇ ਇੱਥੇ ਬਾਈ ਜੀ ਹਰੇਕ ਸੁੱਖਾਂ ਹਨਾ ਬਰ ਆਉਂਦੀਆਂ ਨੇ। ਤੇ ਸਾਡੇ ਕਈ ਭਰਾ ਇੱਥੋਂ ਜਾਣੀ ਕਿ ਜਿਹੜੇ ਮੁਸਲਮਾਨ ਭਰਾ ਨੇ ਸਾਡੇ ਹਨਾ, ਉਹਨਾਂ ਦੇ ਕੋਈ ਜਿਹੜੇ ਪੁਰਾਣੇ ਬਜ਼ੁਰਗ ਨੇ, ਉਹ ਮੈਨੂੰ ਲੱਗਦਾ ਸ਼ਾਇਦ ਪਾਕਿਸਤਾਨ 'ਚ ਹਨਾ ਰਹਿੰਦੇ ਨੇ, ਪਾਕਿਸਤਾਨ ਰਹਿੰਦੇ ਨੇ। ਤਾਂ ਬਾਈ ਪਿੱਛੇ ਜਿਹੇ ਆਏ ਹੋਏ ਸੀਗੇ, ਹੋ ਗਏ ਕਈ ਸਾਲ, ਤਾਂ ਉਹ ਇੱਥੋਂ ਬਾਈ ਇੱਟ ਲੈ ਕੇ ਗਏ ਸੀਗੇ। ਇੱਥੋਂ ਇੱਟ ਲੈ ਕੇ ਗਏ ਸੀਗੇ, ਕਹਿੰਦੇ ਵੀ ਅਸੀਂ ਆਪਣਾ ਪਾਕਿਸਤਾਨ ਦੇ ਵਿੱਚ ਜਾਣੀ ਕਿ ਸਥਾਨ ਬਣਾਵਾਂਗੇ, ਬਾਬਾ ਜੀ ਦਾ ਸਥਾਨ ਬਣਾਵਾਂਗੇ। ਤਾਂ ਬਾਈ ਜੀ ਇੱਥੇ ਹਰੇਕ ਪੜਬਾਂ ਨੂੰ, ਤਾਂ ਚਲੋ ਦਸਵੀਂ ਨੂੰ ਹਰੇਕ ਨਾ ਇੱਥੇ ਸਾਰਾ ਹੀ ਪਿੰਡ ਤਕਰੀਬਨ ਆਉਂਦਾ, ਸਭ।
ਕੋਈ ਵੀ ਵਿਆਹ ਹੋਵੇ, ਸਭ ਤੋਂ ਪਹਿਲਾਂ ਬਾਬਾ ਜੀ ਦੇ ਮੱਥਾ ਟੇਕਦਾ ਮੁੰਡੇ ਦਾ।
ਹਾਂ, ਕੋਈ ਵੀ ਵਿਆਹ ਹਨਾ।
ਛਟੀਆਂ ਇੱਥੇ ਖੇਡੀਆਂ ਜਾਂਦੀਆਂ।
ਹਾਂ, ਬਾਕੀ ਤੂੰ ਦੱਸ ਕਿੱਦਾਂ?
ਛਟੀਆਂ ਸਭ ਤੋਂ ਪਹਿਲਾਂ ਬਾਬਾ ਜੀ ਦੇ ਖੇਡੀਆਂ ਜਾਂਦੀਆਂ ਨੇ।
ਹਾਂ, ਤੇ ਜਿਵੇਂ ਛਟੀਆਂ ਦਾ ਰਿਵਾਜ ਤੁਹਾਨੂੰ ਪਤਾ ਹੀ ਆ, ਜਾਣੀ ਕਿ ਸਾਡੀ ਭਾਸ਼ਾ 'ਚ ਅਸੀਂ ਛਟੀਆਂ ਕਹਿ ਦਿੰਦੇ ਹਾਂ ਵਿਆਹ ਤੋਂ ਦੂਜੇ ਦਿਨ। ਹਰੇਕ ਦੀ ਆਪਣੀ ਆਪਣੀ ਭਾਸ਼ਾ। ਤੇ ਸੱਜਣੋ, ਬਾਕੀ ਸਭ ਤੋਂ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਵੀ ਸਾਡੇ ਨਾ ਜਦੋਂ ਆਪਾਂ ਪਿੰਡ ਦੇ ਵਿੱਚ ਜਦੋਂ ਆਪਾਂ ਬਾਬਾ ਜੀ ਦੇ ਆਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਸ਼ਮਸ਼ਾਨ ਘਾਟ ਪੈਂਦਾ ਹਨਾ, ਤਾਂ ਉਹ ਲੰਘ ਕੇ ਹੀ ਜਾਣੀ ਕਿ ਆਉਣਾ ਪੈਂਦਾ, ਜਾਣੀ ਕਿ ਸ਼ਮਸ਼ਾਨ ਘਾਟ ਦੇ ਵਿੱਚ ਹੀ ਬਾਬਾ ਜੀ ਦਾ ਸਥਾਨ ਬਣਿਆ ਵਾ।
ਤਾਂ ਸਭ ਤੋਂ ਤੁਸੀਂ ਇੱਕ ਗੱਲ ਦੇਖੋ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਹਨਾ, ਪੁਰਾਣੇ ਬੁੜੀਆਂ ਦਾ ਜਾਂ ਕੁਛ ਹਨਾ, ਵੀ ਬਾਈ ਮੜ੍ਹੀਆਂ ਦੇ ਵਿੱਚ ਨਹੀਂ ਜਾਣਾ ਹੈਗਾ, ਸੈਂਟ ਲਾ ਕੇ ਜਾਂ ਕੁਛ ਕਰਕੇ ਜਾਣਾ।
ਹਾਂਜੀ।
ਤਾਂ ਤੁਸੀਂ ਦੇਖੋ ਬਾਬਾ ਜੀ ਦੀ ਐਡੀ ਕਿਰਪਾ ਹੈ ਜੀ, ਜਦੋਂ ਵੀ ਵਿਆਹ ਹੁੰਦਾ ਹੈ ਹਨਾ, ਨਵਾਂ ਵਿਆਹਿਆ ਜੋੜਾ ਸਭ ਤੋਂ ਪਹਿਲਾਂ ਉਹਨਾਂ ਨੇ ਬਾਬਾ ਜੀ ਦੇ ਆਉਣਾ।
ਨਵਾਂ ਵਿਆਹਿਆ ਜੋੜਾ।
ਤਾਂ ਤੁਸੀਂ ਦੇਖੋ ਵੀ ਹਰੇਕ ਦੇ ਕਿੰਨੀਆਂ ਕਰੀਮਾਂ, ਕਿੰਨੇ ਸੈਂਟ ਹਨਾ ਲਾਏ।
ਕੁਛ ਨਹੀਂ ਇਹੋ ਜਿਹੀ ਗੱਲ।
ਕਦੇ ਅੱਜ ਤੱਕ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਤਾਂ ਜਾਣੀ ਕਿ ਬਾਈ ਜਿੰਨੀ ਕੁ ਬਹੁਤ ਸ਼ਕਤੀ ਹੈ ਜੀ।
ਬਾਬਾ ਜੀ ਬਹੁਤ ਸ਼ਕਤੀ ਹੈ।
ਤੇ ਸਾਡੇ ਮੁੰਡੇ ਦੇਖ ਲਓ ਵੀ ਜਿੰਨੇ ਵੀ ਵਿਚਾਰੇ ਫੋਰਨ ਕੰਟਰੀਆਂ 'ਚ ਬੈਠੇ ਨੇ ਹਨਾ, ਤਾਂ ਸਾਰੇ ਹੀ, ਜਦੋਂ ਇੱਥੇ ਆਪਣੇ ਬਾਬਾ ਜੀ ਦਾ ਲੰਗਰ ਹੁੰਦਾ ਤਾਂ ਸਾਰੇ ਯੋਗਦਾਨ ਪਾਉਂਦੇ ਨੇ।
ਸਾਡੇ ਲੰਗਰ।
ਤੇ ਸਾਡੇ ਲੰਗਰ ਜੀ, ਬਾਕੀ ਤੁਸੀਂ ਦੱਸੋ ਜੀ।
ਫਰਵਰੀ ਚ ਹੁੰਦਾ ਜੀ ਲੰਗਰ।
ਜਾਂ ਫਰਵਰੀ 'ਚ ਜਾਂ ਮਾਰਚ 'ਚ, ਹਾਂਜੀ, ਹਾਂਜੀ, ਹਾਂਜੀ।
ਜਾਂ ਮਾਰਚ ਚ।
ਤੇ ਬਾਕੀ ਇੱਧਰ ਜੀ ਫਿਰ ਤੁਸੀਂ ਆਹ ਦੇਖੋ ਤੇ ਜੀ ਆਪਾਂ ਨੇ ਆਹ ਦੇਖੋ ਜੀ, ਅਸੀਂ ਇਹ ਪੇਡਿਆਂ ਨੂੰ ਤਕਰੀਬਨ ਕਿੰਨੇ ਕੁ ਸਾਲ ਹੋ ਗਏ ਹੋਣੇ ਬਾਈ? 5-6 ਕੁ ਸਾਲ ਹੋਏ।
5-6 ਸਾਲ ਹੋ ਗਏ।
ਹਨਾ? ਤਾਂ ਇੱਕ ਗੱਲ ਦੇਖੋ, ਮੈਂ ਪਹਿਲਾਂ ਵੀ ਵੀਡੀਓ ਵਿੱਚ ਕਿਹਾ ਵੀ ਦੇਖੋ, ਆਹ ਪਾਮ ਲਾ ਲਓ ਤੇ ਇਹ ਪਾਮ ਲਾ ਲਓ, ਹਨਾ, ਇਹ ਸਾਰੇ ਇਕੱਠੀ ਵੈਰਾਈਟੀ ਆ।
ਪੱਟਿਆ ਗਿਆ।
ਇਹ ਸਾਰੀ ਇਕੱਠੀ ਵੈਰਾਈਟੀ ਆ, ਤਾਂ ਇੱਕੋ ਦਿਨ ਦੇ ਲੱਗੇ ਹੋਏ ਨੇ।
ਇੱਕੋ ਦਿਨ ਦੇ ਲੱਗੇ।
ਤੇ ਤੁਸੀਂ ਇੱਕ ਗੱਲ ਦੇਖੋ, ਉਹ ਪਾਮ ਦੀ, ਇੱਕ ਇੱਧਰ ਮੈਂ ਕਹੂੰਗਾ ਵੀ ਉਹ ਪਾਮ ਦੀ ਗਰੋਥ ਤੇ ਉਹ ਪਾਮ ਦੀ ਗਰੋਥ ਦਾ ਕਿੰਨਾ ਫਰਕ ਆ ਨਾ।
ਇਹ ਮਿੱਟੀ ਦਾ ਫਰਕ ਆ ਵੀਰ।
ਇਹ ਜਾਂ ਤਾਂ, ਹਾਂ, ਇਹ ਮਿੱਟੀ ਦਾ ਹੀ ਫਰਕ।
ਮਿੱਟੀ ਦਾ ਫਰਕ ਆ, ਮਿੱਟੀ ਉਰੇ ਟਾਈਟ ਤੀ, ਇੱਥੇ ਸਿਉਂਕ ਬਹੁਤ ਆ ਮਿੱਟੀ।
ਹਾਂ, ਇੱਕ ਹਾਂ, ਬੇਸ਼ੱਕ।
ਬਹੁਤ ਜ਼ਿਆਦਾ ਸਿਉਂਕ ਇੱਥੇ ਮਿੱਟੀ। ਇੰਨੀ ਕਹਿ ਦੂੰ।
ਸਿਉਂਕ ਬੇਸ਼ੱਕ ਹੈਗੀ ਆ।
ਇਹ ਮਿੱਟੀ ਨਾ ਜਿਹੜੀ ਅਸੀਂ ਜਦ ਇਹ ਆਪਾਂ ਲਾਏ ਤੇ, ਹਾਂ, ਇਹ ਉਰੇ ਪਿਲਕ ਆ।
ਅੱਛਾ, ਇਹ ਬਾਹਰੋਂ ਚੱਕ ਕੇ ਪਾਇਆ ਤਾ?
ਪਿਲਕ ਆ ਇਹ, ਉਰੇ ਬਹੁਤ ਔਖਾ ਟੋਆ ਪੱਟਿਆ ਜਾਂਦਾ। ਉਹ ਜਿਹੜੇ ਲਵੇ ਲਵੇ ਲੱਗੇ ਪਏ ਨੇ ਕੰਧ ਦੇ, ਉਹ ਮਿੱਟੀ ਬਹੁਤ ਵਧੀਆ।
ਉਹ ਮਿੱਟੀ ਦੂਜੀ ਆ। ਉਹਦੇ ਵਿੱਚ ਹੁਣ ਵੀ ਬਾਈ ਗੰਡੋਏ ਨੇ।
ਹਾਂ।
ਗੰਡੋਇਆ ਕਰਕੇ ਦੇਖ ਲਓ ਤੁਸੀਂ, ਉਹ ਦਰਖਤ ਸਾਰੇ ਉਹ ਅਲੱਗ ਖੜੇ ਨੇ ਤੇ ਉਹ ਬਾਹਰਲੇ ਦਰਖਤਾਂ ਦਾ ਦੇਖ ਲੈ ਕਿੰਨਾ ਫਰਕ ਆ। ਬਾਕੀ ਜੀ ਸੱਜਣੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ, ਲਾਈਕ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਲਾਈਕ ਕਰੋ ਜੀ। ਬਾਕੀ ਮਿਲਦੇ ਹਾਂ ਜੀ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।